ਇਸ ਦੇ ਨਾਲ ਟ੍ਰੈਫਿਕ ਵੀ ਜਾਮ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਸੜਕ ਜਾਮ ਰਹੇਗੀ, ਧਰਨਾ ਪ੍ਰਦਰਸ਼ਨ। ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਹਮਲਾ ਕਰਕੇ ਇੱਕ ਮੁੰਡੇ ਨੂੰ ਮਾਰ ਮੁਕਾਇਆ ਗਿਆ ਤੇ ਪੰਜ ਤੋਂ ਛੇ ਮੁੰਡੇ ਜ਼ਖਮੀ ਕਰ ਦਿੱਤੇ ਗਏ ਨੇ। ਸ਼ਰੇਆਮ ਹੀ ਇੱਥੇ ਹਥਿਆਰਾਂ ਦੇ ਨਾਲ ਵਾਰ ਹੁੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ ਹੈ ਤੇ ਧਰਨਾ ਲਗਾ ਦਿੱਤਾ ਹੈ। ਇਸ ਦੇ ਨਾਲ ਟ੍ਰੈਫਿਕ ਵੀ ਜਾਮ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਸੜਕ ਜਾਮ ਰਹੇਗੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਹਾਲਾਂਕਿ ਇੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ ਤੇ ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਦੇ ਲਈ ਕਿਹਾ ਗਿਆ। ਪਿੰਡ ਵਾਸੀ ਤੇ ਪਰਿਵਾਰ ਕਹਿ ਰਿਹਾ ਹੈ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ, ਇਨਸਾਫ ਨਹੀਂ ਮਿਲਦਾ, ਧਰਨਾ ਨਹੀਂ ਚੁੱਕਿਆ ਜਾਣਾ। ਪਰਿਵਾਰ ਜੋ ਇਲਜ਼ਾਮ ਲਗਾ ਰਿਹਾ ਹੈ ਕਿ ਬੀਤੀ ਰਾਤ ਕੁਝ ਅਣਪਛਾਤੇ ਹਮਲਾਵਰ ਆਉਂਦੇ ਨੇ ਤੇ ਇੱਕ ਮੁੰਡੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਸੁੱਟ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਧਰਨੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਪਰਿਵਾਰ ਦੇ ਵੱਲੋਂ ਹੁਣ ਧਰਨਾ ਲਗਾ ਦਿੱਤਾ ਗਿਆ ਹੈ ਤੇ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਦਾ ਕਹਿਣਾ ਹੈ ਕਿ ਇਹ ਧਰਨਾ ਵੀ ਜਾਰੀ ਰਹੇਗਾ। ਬੀਤੀ ਰਾਤ ਆਏ ਅਣਪਛਾਤੇ ਬੰਦੇ ਜੋ ਕਿ ਇਸ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਹੋਰ ਜਿਹੜੇ ਮੁੰਡੇ ਨੇ ਉਹ ਜ਼ਖਮੀ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਇਹ ਮਾਮਲਾ ਸਾਹਮਣੇ ਆਇਆ ਪਿੰਡ ਸਲੀਕਿਆਣਾ ਤੋਂ, ਜਿੱਥੇ ਬੀਤੀ ਰਾਤ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਪਰਿਵਾਰ ਤੇ ਪਿੰਡ ਵਾਸੀਆਂ ਨੇ ਇਨਸਾਫ ਦੇ ਲਈ ਧਰਨਾ ਲਗਾ ਦਿੱਤਾ ਹੈ। ਤਾਂ ਫਿਲੌਰ ਦੀਆਂ ਇਹ ਤਸਵੀਰਾਂ, ਪਿੰਡ ਸਲੀਕਿਆਣਾ ਦੇ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਇੱਕ ਮੁੰਡੇ ਤੇ ਹਮਲਾ ਕਰਦੇ ਨੇ। ਕੁਝ ਹੋਰ ਮੁੰਡੇ ਵੀ ਉੱਥੇ ਉਸ ਵੇਲੇ ਨਾਲ ਮੌਜੂਦ ਹੁੰਦੇ ਨੇ, ਜਿੱਥੇ ਇੱਕ ਮੁੰਡੇ ਦੀ ਤਾਂ ਜਾਨ ਚਲੀ ਗਈ ਹੈ ਤੇ ਹੋਰ ਕਈ ਜ਼ਖਮੀ ਦੱਸੇ ਜਾ ਰਹੇ ਨੇ।
ਮੈਂ ਸੁਖਵਿੰਦਰ ਸੁਮਨ ਮੇਰਾ ਨਾਂ ਆ, ਮੈਂ ਸੇਲਕੀਆਣੇ ਦਾ ਵਾਸੀ ਆ।
ਠੀਕ ਹੈ।
ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ। ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਹਾਂ ਹਾਂ। ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ। ਉਹਨਾਂ ਦੇ ਕਈਆਂ ਦੇ ਜ- ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ, ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਅਹ ਜਿਹੜੇ ਬਾਹਰ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ।
ਹਾਂ, ਕੁਝ ਨਹੀਂ ਪਤਾ ਹਨਾ?
ਹਾਂ, ਸਾਨੂੰ ਕੋਈ ਕਰ ਨਹੀਂ ਨਹੀਂ, ਸਾਨੂੰ ਕੋਈ ਨਹੀਂ ਪਤਾ। ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ, ਚੋਰ ਆ।
ਕੀ ਨਾਂ ਜਿਹੜੇ ਜ਼ਖਮੀ ਹੋਏ ਉਹਨਾਂ ਦੇ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ ਆ।
ਹਾਂ।
ਓਕੇ ਓਕੇ। ਕੀ ਮੰਗ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ। ਕਹਿਣਾ ਇੱਥੇ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅ, ਇਹਦੇ ਅਨਨੋਨ ਬੰਦੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ, ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।
ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਹਮਲਾ ਕਰਕੇ ਇੱਕ ਮੁੰਡੇ ਨੂੰ ਮਾਰ ਮੁਕਾਇਆ ਗਿਆ ਤੇ ਪੰਜ ਤੋਂ ਛੇ ਮੁੰਡੇ ਜ਼ਖਮੀ ਕਰ ਦਿੱਤੇ ਗਏ ਨੇ। ਸ਼ਰੇਆਮ ਹੀ ਇੱਥੇ ਹਥਿਆਰਾਂ ਦੇ ਨਾਲ ਵਾਰ ਹੁੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ ਹੈ ਤੇ ਧਰਨਾ ਲਗਾ ਦਿੱਤਾ ਹੈ। ਇਸ ਦੇ ਨਾਲ ਟ੍ਰੈਫਿਕ ਵੀ ਜਾਮ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਸੜਕ ਜਾਮ ਰਹੇਗੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਹਾਲਾਂਕਿ ਇੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ ਤੇ ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਦੇ ਲਈ ਕਿਹਾ ਗਿਆ। ਪਿੰਡ ਵਾਸੀ ਤੇ ਪਰਿਵਾਰ ਕਹਿ ਰਿਹਾ ਹੈ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ, ਇਨਸਾਫ ਨਹੀਂ ਮਿਲਦਾ, ਧਰਨਾ ਨਹੀਂ ਚੁੱਕਿਆ ਜਾਣਾ। ਪਰਿਵਾਰ ਜੋ ਇਲਜ਼ਾਮ ਲਗਾ ਰਿਹਾ ਹੈ ਕਿ ਬੀਤੀ ਰਾਤ ਕੁਝ ਅਣਪਛਾਤੇ ਹਮਲਾਵਰ ਆਉਂਦੇ ਨੇ ਤੇ ਇੱਕ ਮੁੰਡੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਸੁੱਟ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਧਰਨੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਪਰਿਵਾਰ ਦੇ ਵੱਲੋਂ ਹੁਣ ਧਰਨਾ ਲਗਾ ਦਿੱਤਾ ਗਿਆ ਹੈ ਤੇ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਦਾ ਕਹਿਣਾ ਹੈ ਕਿ ਇਹ ਧਰਨਾ ਵੀ ਜਾਰੀ ਰਹੇਗਾ। ਬੀਤੀ ਰਾਤ ਆਏ ਅਣਪਛਾਤੇ ਬੰਦੇ ਜੋ ਕਿ ਇਸ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਹੋਰ ਜਿਹੜੇ ਮੁੰਡੇ ਨੇ ਉਹ ਜ਼ਖਮੀ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਇਹ ਮਾਮਲਾ ਸਾਹਮਣੇ ਆਇਆ ਪਿੰਡ ਸਲੀਕਿਆਣਾ ਤੋਂ, ਜਿੱਥੇ ਬੀਤੀ ਰਾਤ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਪਰਿਵਾਰ ਤੇ ਪਿੰਡ ਵਾਸੀਆਂ ਨੇ ਇਨਸਾਫ ਦੇ ਲਈ ਧਰਨਾ ਲਗਾ ਦਿੱਤਾ ਹੈ। ਤਾਂ ਫਿਲੌਰ ਦੀਆਂ ਇਹ ਤਸਵੀਰਾਂ, ਪਿੰਡ ਸਲੀਕਿਆਣਾ ਦੇ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਇੱਕ ਮੁੰਡੇ ਤੇ ਹਮਲਾ ਕਰਦੇ ਨੇ। ਕੁਝ ਹੋਰ ਮੁੰਡੇ ਵੀ ਉੱਥੇ ਉਸ ਵੇਲੇ ਨਾਲ ਮੌਜੂਦ ਹੁੰਦੇ ਨੇ, ਜਿੱਥੇ ਇੱਕ ਮੁੰਡੇ ਦੀ ਤਾਂ ਜਾਨ ਚਲੀ ਗਈ ਹੈ ਤੇ ਹੋਰ ਕਈ ਜ਼ਖਮੀ ਦੱਸੇ ਜਾ ਰਹੇ ਨੇ।
ਮੈਂ ਸੁਖਵਿੰਦਰ ਸੁਮਨ ਮੇਰਾ ਨਾਂ ਆ, ਮੈਂ ਸੇਲਕੀਆਣੇ ਦਾ ਵਾਸੀ ਆ।
ਠੀਕ ਹੈ।
ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ, ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਹਾਂ ਹਾਂ। ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ। ਉਹਨਾਂ ਦੇ ਕਈਆਂ ਦੇ ਜ- ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ, ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਅਹ ਜਿਹੜੇ ਬਾਹਰ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ।
ਹਾਂ, ਕੁਝ ਨਹੀਂ ਪਤਾ ਹਨਾ?
ਹਾਂ, ਸਾਨੂੰ ਕੋਈ ਕਰ ਨਹੀਂ ਨਹੀਂ, ਸਾਨੂੰ ਕੋਈ ਨਹੀਂ ਪਤਾ। ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ, ਚੋਰ ਆ।
ਕੀ ਨਾ ਜਿਹੜੇ ਜ਼ਖਮੀ ਹੋਏ ਉਹਨਾਂ ਦਾ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ ਆ।
ਹਾਂ।
ਓਕੇ, ਕੀ ਮੰਗ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ। ਕੀ ਇੱਥੇ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅ, ਇਹਦੇ ਅਨਨੋਨ ਬੰਦੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ, ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।
ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਹਮਲਾ ਕਰਕੇ ਇੱਕ ਮੁੰਡੇ ਨੂੰ ਮਾਰ ਮੁਕਾਇਆ ਗਿਆ ਹੈ ਤੇ ਪੰਜ ਤੋਂ ਛੇ ਮੁੰਡੇ ਜ਼ਖਮੀ ਕਰ ਦਿੱਤੇ ਗਏ ਨੇ। ਸ਼ਰੇਆਮ ਹੀ ਇੱਥੇ ਹਥਿਆਰਾਂ ਦੇ ਨਾਲ ਵਾਰ ਹੁੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ ਹੈ ਤੇ ਧਰਨਾ ਲਗਾ ਦਿੱਤਾ ਹੈ। ਇਸ ਦੇ ਨਾਲ ਟ੍ਰੈਫਿਕ ਵੀ ਜਾਮ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਸੜਕ ਜਾਮ ਰਹੇਗੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਹਾਲਾਂਕਿ ਇੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ ਤੇ ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਦੇ ਲਈ ਕਿਹਾ ਗਿਆ। ਪਿੰਡ ਵਾਸੀ ਤੇ ਪਰਿਵਾਰ ਕਹਿ ਰਿਹਾ ਹੈ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ, ਇਨਸਾਫ ਨਹੀਂ ਮਿਲਦਾ, ਧਰਨਾ ਨਹੀਂ ਚੁੱਕਿਆ ਜਾਣਾ। ਪਰਿਵਾਰ ਜੋ ਇਲਜ਼ਾਮ ਲਗਾ ਰਿਹਾ ਹੈ ਕਿ ਬੀਤੀ ਰਾਤ ਕੁਝ ਅਣਪਛਾਤੇ ਹਮਲਾਵਰ ਆਉਂਦੇ ਨੇ ਤੇ ਇੱਕ ਮੁੰਡੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਸੁੱਟ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਧਰਨੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਪਰਿਵਾਰ ਦੇ ਵੱਲੋਂ ਹੁਣ ਧਰਨਾ ਲਗਾ ਦਿੱਤਾ ਗਿਆ ਹੈ ਤੇ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਦਾ ਕਹਿਣਾ ਹੈ ਕਿ ਇਹ ਧਰਨਾ ਵੀ ਜਾਰੀ ਰਹੇਗਾ। ਬੀਤੀ ਰਾਤ ਆਏ ਅਣਪਛਾਤੇ ਬੰਦੇ ਜੋ ਕਿ ਇਸ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਹੋਰ ਜਿਹੜੇ ਮੁੰਡੇ ਨੇ ਉਹ ਜ਼ਖਮੀ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਇਹ ਮਾਮਲਾ ਸਾਹਮਣੇ ਆਇਆ ਪਿੰਡ ਸਲੀਕਿਆਣਾ ਤੋਂ, ਜਿੱਥੇ ਬੀਤੀ ਰਾਤ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਪਰਿਵਾਰ ਤੇ ਪਿੰਡ ਵਾਸੀਆਂ ਨੇ ਇਨਸਾਫ ਦੇ ਲਈ ਧਰਨਾ ਲਗਾ ਦਿੱਤਾ ਹੈ। ਤਾਂ ਫਿਲੌਰ ਦੀਆਂ ਇਹ ਤਸਵੀਰਾਂ, ਪਿੰਡ ਸਲੀਕਿਆਣਾ ਦੇ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਇੱਕ ਮੁੰਡੇ ਤੇ ਹਮਲਾ ਕਰਦੇ ਨੇ। ਕੁਝ ਹੋਰ ਮੁੰਡੇ ਵੀ ਉੱਥੇ ਉਸ ਵੇਲੇ ਨਾਲ ਮੌਜੂਦ ਹੁੰਦੇ ਨੇ, ਜਿੱਥੇ ਇੱਕ ਮੁੰਡੇ ਦੀ ਤਾਂ ਜਾਨ ਚਲੀ ਗਈ ਹੈ ਤੇ ਹੋਰ ਕਈ ਜ਼ਖਮੀ ਦੱਸੇ ਜਾ ਰਹੇ ਨੇ।
ਮੈਂ ਸੁਖਵਿੰਦਰ ਸੁਮਨ ਮੇਰਾ ਨਾਂ ਆ, ਮੈਂ ਸੇਲਕੀਆਣੇ ਦਾ ਵਾਸੀ ਆ।
ਠੀਕ ਹੈ।
ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ, ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਹਾਂ ਹਾਂ। ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ। ਉਹਨਾਂ ਦੇ ਕਈਆਂ ਦੇ ਜ- ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ, ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਅਹ ਜਿਹੜੇ ਬਾਹਰ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ।
ਹਾਂ, ਕੁਝ ਨਹੀਂ ਪਤਾ ਹਨਾ?
ਹਾਂ, ਸਾਨੂੰ ਕੋਈ ਕਰਨਾ ਨਹੀਂ ਨਹੀਂ ਸਾਨੂੰ ਕੋਈ ਨਹੀਂ ਪਤਾ। ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ, ਚੋਰ ਆ।
ਕੀ ਨਾ ਜਿਹੜੇ ਜ਼ਖਮੀ ਹੋਏ ਉਹਨਾਂ ਦਾ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ ਆ।
ਹਾਂ।
ਓਕੇ, ਕੀ ਮੰਗ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ। ਇਹਨਾਂ ਇੱਥੇ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅ, ਇਹਦੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।
ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਹਮਲਾ ਕਰਕੇ ਇੱਕ ਮੁੰਡੇ ਨੂੰ ਮਾਰ ਮੁਕਾਇਆ ਗਿਆ ਹੈ ਤੇ ਪੰਜ ਤੋਂ ਛੇ ਮੁੰਡੇ ਜ਼ਖਮੀ ਕਰ ਦਿੱਤੇ ਗਏ ਨੇ। ਸ਼ਰੇਆਮ ਹੀ ਇੱਥੇ ਹਥਿਆਰਾਂ ਦੇ ਨਾਲ ਵਾਰ ਹੁੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ ਹੈ ਤੇ ਧਰਨਾ ਲਗਾ ਦਿੱਤਾ ਹੈ। ਇਸ ਦੇ ਨਾਲ ਟ੍ਰੈਫਿਕ ਵੀ ਜਾਮ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ ਸੜਕ ਜਾਮ ਰਹੇਗੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਹਾਲਾਂਕਿ ਇੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ ਤੇ ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਦੇ ਲਈ ਕਿਹਾ ਗਿਆ। ਪਿੰਡ ਵਾਸੀ ਤੇ ਪਰਿਵਾਰ ਕਹਿ ਰਿਹਾ ਹੈ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ, ਇਨਸਾਫ ਨਹੀਂ ਮਿਲਦਾ, ਧਰਨਾ ਨਹੀਂ ਚੁੱਕਿਆ ਜਾਣਾ। ਪਰਿਵਾਰ ਜੋ ਇਲਜ਼ਾਮ ਲਗਾ ਰਿਹਾ ਹੈ ਕਿ ਬੀਤੀ ਰਾਤ ਕੁਝ ਅਣਪਛਾਤੇ ਹਮਲਾਵਰ ਆਉਂਦੇ ਨੇ ਤੇ ਇੱਕ ਮੁੰਡੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਸੁੱਟ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਧਰਨੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਪਰਿਵਾਰ ਦੇ ਵੱਲੋਂ ਹੁਣ ਧਰਨਾ ਲਗਾ ਦਿੱਤਾ ਗਿਆ ਹੈ ਤੇ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਦਾ ਕਹਿਣਾ ਹੈ ਕਿ ਇਹ ਧਰਨਾ ਵੀ ਜਾਰੀ ਰਹੇਗਾ। ਬੀਤੀ ਰਾਤ ਆਏ ਅਣਪਛਾਤੇ ਬੰਦੇ ਜੋ ਕਿ ਇਸ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਹੋਰ ਜਿਹੜੇ ਮੁੰਡੇ ਨੇ ਉਹ ਜ਼ਖਮੀ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਇਹ ਮਾਮਲਾ ਸਾਹਮਣੇ ਆਇਆ ਪਿੰਡ ਸਲੀਕਿਆਣਾ ਤੋਂ, ਜਿੱਥੇ ਬੀਤੀ ਰਾਤ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਪਰਿਵਾਰ ਤੇ ਪਿੰਡ ਵਾਸੀਆਂ ਨੇ ਇਨਸਾਫ ਦੇ ਲਈ ਧਰਨਾ ਲਗਾ ਦਿੱਤਾ ਹੈ। ਤਾਂ ਫਿਲੌਰ ਦੀਆਂ ਇਹ ਤਸਵੀਰਾਂ, ਪਿੰਡ ਸਲੀਕਿਆਣਾ ਦੇ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਇੱਕ ਮੁੰਡੇ ਤੇ ਹਮਲਾ ਕਰਦੇ ਨੇ। ਕੁਝ ਹੋਰ ਮੁੰਡੇ ਵੀ ਉੱਥੇ ਉਸ ਵੇਲੇ ਨਾਲ ਮੌਜੂਦ ਹੁੰਦੇ ਨੇ, ਜਿੱਥੇ ਇੱਕ ਮੁੰਡੇ ਦੀ ਤਾਂ ਜਾਨ ਚਲੀ ਗਈ ਹੈ ਤੇ ਹੋਰ ਕਈ ਜ਼ਖਮੀ ਦੱਸੇ ਜਾ ਰਹੇ ਨੇ।
ਮੈਂ ਸੁਖਵਿੰਦਰ ਸੁਮਨ ਮੇਰਾ ਨਾਂ ਆ, ਮੈਂ ਸੇਲਕੀਆਣੇ ਦਾ ਵਾਸੀ ਆ।
ਠੀਕ ਹੈ।
ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ, ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਹਾਂ ਹਾਂ। ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ। ਉਹਨਾਂ ਦੇ ਕਈਆਂ ਦੇ ਜ- ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਅਹ ਜਿਹੜੇ ਬਾਹਰ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ।
ਹਾਂ, ਕੁਝ ਨਹੀਂ ਪਤਾ ਹਨਾ?
ਹਾਂ, ਸਾਨੂੰ ਕੋਈ ਕਰ ਨਹੀਂ ਨਹੀਂ, ਸਾਨੂੰ ਕੋਈ ਨਹੀਂ ਪਤਾ। ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ, ਚੋਰ ਆ।
ਕੀ ਨਾ ਜਿਹੜੇ ਜ਼ਖਮੀ ਹੋਏ ਉਹਨਾਂ ਦੇ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ ਆ।
ਹਾਂ।
ਓਕੇ, ਕੀ ਮੰਗ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ। ਕਹਿਣਾ ਇੱਥੇ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅ, ਇਹਦੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।
ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਹਮਲਾ ਕਰਕੇ ਇੱਕ ਮੁੰਡੇ ਨੂੰ ਮਾਰ ਮੁਕਾਇਆ ਗਿਆ ਤੇ ਪੰਜ ਤੋਂ ਛੇ ਮੁੰਡੇ ਜ਼ਖਮੀ ਕਰ ਦਿੱਤੇ ਗਏ ਨੇ। ਸ਼ਰੇਆਮ ਹੀ ਇੱਥੇ ਹਥਿਆਰਾਂ ਦੇ ਨਾਲ ਵਾਰ ਹੁੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ ਹੈ ਤੇ ਧਰਨਾ ਲਗਾ ਦਿੱਤਾ ਹੈ। ਇਸ ਦੇ ਨਾਲ ਟ੍ਰੈਫਿਕ ਵੀ ਜਾਮ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਸੜਕ ਜਾਮ ਰਹੇਗੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਹਾਲਾਂਕਿ ਇੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ ਤੇ ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਦੇ ਲਈ ਕਿਹਾ ਗਿਆ। ਪਿੰਡ ਵਾਸੀ ਤੇ ਪਰਿਵਾਰ ਕਹਿ ਰਿਹਾ ਹੈ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ, ਇਨਸਾਫ ਨਹੀਂ ਮਿਲਦਾ, ਧਰਨਾ ਨਹੀਂ ਚੁੱਕਿਆ ਜਾਣਾ। ਪਰਿਵਾਰ ਜੋ ਇਲਜ਼ਾਮ ਲਗਾ ਰਿਹਾ ਹੈ ਕਿ ਬੀਤੀ ਰਾਤ ਕੁਝ ਅਣਪਛਾਤੇ ਹਮਲਾਵਰ ਆਉਂਦੇ ਨੇ ਤੇ ਇੱਕ ਮੁੰਡੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਸੁੱਟ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਧਰਨੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਪਰਿਵਾਰ ਦੇ ਵੱਲੋਂ ਹੁਣ ਧਰਨਾ ਲਗਾ ਦਿੱਤਾ ਗਿਆ ਹੈ ਤੇ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਦਾ ਕਹਿਣਾ ਹੈ ਕਿ ਇਹ ਧਰਨਾ ਵੀ ਜਾਰੀ ਰਹੇਗਾ। ਬੀਤੀ ਰਾਤ ਆਏ ਅਣਪਛਾਤੇ ਬੰਦੇ ਜੋ ਕਿ ਇਸ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਤੋਂ ਛੇ ਹੋਰ ਜਿਹੜੇ ਮੁੰਡੇ ਨੇ ਉਹ ਜ਼ਖਮੀ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਇਹ ਮਾਮਲਾ ਸਾਹਮਣੇ ਆਇਆ ਪਿੰਡ ਸਲੀਕਿਆਣਾ ਤੋਂ, ਜਿੱਥੇ ਬੀਤੀ ਰਾਤ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਪਰਿਵਾਰ ਤੇ ਪਿੰਡ ਵਾਸੀਆਂ ਨੇ ਇਨਸਾਫ ਦੇ ਲਈ ਧਰਨਾ ਲਗਾ ਦਿੱਤਾ ਹੈ। ਤਾਂ ਫਿਲੌਰ ਦੀਆਂ ਇਹ ਤਸਵੀਰਾਂ, ਪਿੰਡ ਸਲੀਕਿਆਣਾ ਦੇ ਵਿੱਚ ਬੀਤੀ ਰਾਤ ਕੁਝ ਅਣਪਛਾਤੇ ਇੱਕ ਮੁੰਡੇ ਤੇ ਹਮਲਾ ਕਰਦੇ ਨੇ। ਕੁਝ ਹੋਰ ਮੁੰਡੇ ਵੀ ਉੱਥੇ ਉਸ ਵੇਲੇ ਨਾਲ ਮੌਜੂਦ ਹੁੰਦੇ ਨੇ, ਜਿੱਥੇ ਇੱਕ ਮੁੰਡੇ ਦੀ ਤਾਂ ਜਾਨ ਚਲੀ ਗਈ ਹੈ ਤੇ ਹੋਰ ਕਈ ਜ਼ਖਮੀ ਦੱਸੇ ਜਾ ਰਹੇ ਨੇ।
ਮੈਂ ਸੁਖਵਿੰਦਰ ਸੁਮਨ ਮੇਰਾ ਨਾਂ ਆ, ਮੈਂ ਸੇਲਕੀਆਣੇ ਦਾ ਵਾਸੀ ਆ।
ਠੀਕ ਹੈ।
ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ, ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਹਾਂ ਹਾਂ। ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ। ਉਹਨਾਂ ਦੇ ਕਈਆਂ ਦੇ ਜ- ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਅਹ ਜਿਹੜੇ ਬਾਹਰ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ।
ਹਾਂ, ਕੁਝ ਨਹੀਂ ਪਤਾ ਹਨਾ?
ਹਾਂ, ਸਾਨੂੰ ਕੋਈ ਕਰਨਾ ਨਹੀਂ ਨਹੀਂ ਸਾਨੂੰ ਕੋਈ ਨਹੀਂ ਪਤਾ। ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ ਚੋਰ ਆ।
ਕੀ ਨਾ ਜਿਹੜੇ ਜ਼ਖਮੀ ਹੋਏ ਉਹਨਾਂ ਦੇ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ ਆ।
ਹਾਂ।
ਓਕੇ ਓਕੇ। ਕੀ ਮੰਗ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ। ਕੀ ਨਾ ਇੱਥੇ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅ, ਇਹਦੇ ਅਨਨੋਨ ਬੰਦੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ, ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ, ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।